ਆਪਣੇ ਵਰਕਰ ਦੇ ਨਾਲ ਵੀ ਹੈ ਵਰਕਰ ਵੀ ਇਹਨਾਂ ਦਾ ਉੱਤੋਂ ਲੀਡਰ ਵੀ ਇਹਨਾਂ ਦੇ ਨਾਲ ਉញੋਂ ਫਿਰਦੇ ਆ ਟਿਕਟਾਂ ਬਾਹਰ ਤੇ ਦੇਣੀ ਹੈ ਜਦ ਜਦ ਐਮ.ਐਲ.ਏ. ਐਮ.ਪੀ. ਦੀ ਟਿਕਟ ਦੇਣੀ ਬੰਦਾ ਬਾਹਰ ਤੇ ਲਿਆਉਣਾ ਹੈ ਚਾਹੇ ਉਹ ਆਮ ਆਦਮੀ ਹੈ ਚਾਹੇ ਭਾਜਪਾ ਹੈ ਵਰਕਰ ਦੀ ਕਦਰ ਕੋਈ ਨਹੀਂ ਇਹਦਾ ਨਾਲ ਤਾਂ ਉਹ ਹੋ ਗਈ ਦੋ ਕੁੱਤੇ ਆਪਸ ਚ ਦੋ ਸੀਗੇ ਇੱਕ ਪਟਤਾਂ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਕੋਈ ਜਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਨੂੰ ਡੱਬੂ ਜੀ ਦਾ ਜੱਟਾਂ ਦੇ ਕੁੱਤੇ ਦਾ ਨਾਮ ਕਾਲੂ ਕਹਿੰਦਾ ਡੱਬੂ ਕਿਆ ਹਾਲ ਹੈ ਤੇਰਾ ਅੱਜ ਕਿਆ ਖਾਦਾ ਕਹਿੰਦਾ ਮੈਂ ਕਿਆ ਖਾਣਾ ਸੁੱਕੀ ਰੋਟੀ ਦੇਤੀ ਐ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੋੜੀ ਜੀ ਬਸ ਤੁਸੀਂ ਨੂੰ ਖਾ ਕੇ ਗੁਜ਼ਾਰਾ ਕਰ ਰਹੇ ਮਾਨ ਤਾਣ ਦੇ ਬੰਨੇ ਬੈਠੇ ਇਹਨੇ ਤੈ ਐ ਕਿਆ ਖਾਦਾ ਕਹਿੰਦਾ ਮਨ ਤਾਂ ਖੀਰ ਵੀ ਨਹੀਂ ਐ ਮਨ ਤਾਂ ਪੂੜੇ ਮਿਲੇ ਐ ਅੱਜ ਤਾਂ ਕੰਜਕੜ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹਿੰਦੇ ਮੈਂ ਤਾਂ ਮਾਨ ਤਾਣ ਦਾ ਪੁੱਤ ਆ ਜਿਹੜਾ ਡੱਬੂ ਐ ਜੱਟਾਲਾ ਕਹਿੰਦਾ ਮੈਂ ਤਾਂ ਮਾਨ ਤਾਣ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪੁੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਨਤਾਨਾ ਨੇ ਇਹ ਹੈ ਵੀ ਜੱਟ ਦੇ ਹੈਗਾ ਦੋ ਜਨਾਨੇ ਤੇ ਇਹ ਤਾਂ ਉਹ ਕਹਿੰਦੇ ਦੀ ਤੂੰ ਦਾ ਪੁੱਕੇ ਦੀ ਜਾਨੀ ਕਦੀ ਉਹ ਕਹਿੰਦੇ ਦੀ ਤੂੰ ਦਾ ਪੁੱਕੇ ਦੀ ਜਾਨੀ ਕਹਿੰਦਾ ਬਸ ਆਹੀ ਮਾਨਤਾਨਾ ਬਸ ਸੁੱਕੇ ਰੋਟੀਆਂ ਖਾ ਕੇ ਕਿਜਾਰਾ ਕੁਝ ਯਾਰ ਇਹ ਆਮ ਆਦਮੀ ਪਾਰਟੀ ਆ ਰ ਭਾਜਪੀ ਦੇ ਜਿੰਨੇ ਬਰਕਰਾਰ ਲੀਡਰ ਹੈ ਮਾਨਤਾਨਾ ਦੇ ਪੁੱਕੇ ਬੈਠੇ ਆ ਉਹਨਾਂ ਨੂੰ ਐ ਕਹਿਣ ਨੂੰ ਹੈ ਵੀ ਸਾਡੇ ਉੱਪਰ ਸਰਕਾਰ ਹੈ ਉਹ ਕਹਿੰਦੇ ਸਾਡੀ ਥੱਲੇ ਸਰਕਾਰ ਹੈ ਆਹੀ ਮਾਨਤਾਨਾ ਪੁੱਛਦਾ ਇਹਨਾਂ ਨੂੰ ਕੋਈ ਨਹੀਂ ਸਭ ਚਰਨਜੀਤ ਚੰਨੀ ਦੇ ਇੱਕ ਵੀਡੀਓ ਸਾਹਮਣੇ ਆਈ ਹੈ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਮਹਿਲਾਵਾਂ ਦੇ ਟਿੱਪਣੀ ਕੀਤੀ ਗਈ ਹੈ ਔਰ ਖਾਸ ਜਾਤੀ ਨੂੰ ਟਾਰਗੇਟ ਵੀ ਕੀਤਾ ਗਿਆ ਕਿ ਕਿਵੇਂ ਦੇਖਦੇ ਸਰ ਬੜੀ ਮਹਿਤਾਬ ਉਹ ਵੀਡੀਓ ਦੇਖ ਕੇ ਹੈਰਾਨ ਰਹਿ ਗਿਆ ਵੀ ਇੱਕ ਲੇਡੀ ਕੈਂਡੀਡੇਟ ਅਸੀਂ ਤਾਂ ਉਹਨੂੰ ਆਪਣੀ ਭੈਣ ਕਹਿੰਦੇ ਆ ਉਹਦੇ ਉਹਨੂੰ ਨਾਲ ਉਹਨਾਂ ਦੇ ਉਹ ਖੜੀ ਆ ਤੇ ਕਿਹੋ ਜੀ ਵਰਡਿੰਗ ਯੂਜ਼ ਕਰ ਰਿਹਾ ਇੱਕ ਸਟੇਟ ਦੇ ਸੀਐਮ ਰਹਿ ਚੁੱਕਾ ਇਨਸਾਨ ਤੇ ਅਕੇ ਡੱਬੂ ਕੁੱਤੇ ਦੀ ਮਤਲਬ ਕਿ ਸੋਨ ਸੋ ਮੈਂ ਮੈਨੂੰ ਤਾਂ ਕਹਿਣਾ ਵੀ ਔਖਾ ਲੱਗ ਰਿਹਾ ਕਿ ਹੋਜੀ ਵਰਡਿੰਗ ਯੂਜ਼ ਕਰ ਰਿਹਾ ਔਰ ਸਾਰੇ ਜਿਹਨੇ ਤਾੜੀਆਂ ਮਾਰ ਰਿਹਾ ਉਹਦੀਆਂ ਗੱਲਾਂ ਸੁਣ ਕੇ ਤੇ ਵਡਿੰਗ ਸਾਹਿਬ ਦੀ ਵਾਈਫ ਉਹਨਾਂ ਦੇ ਨਾਲ ਖੜੀ ਹੈ ਇਹ ਕੀ ਦਰਸਾਉਣਾ ਕੀ ਚਾਹੁੰਦੇ ਆ ਇਹ ਇਟਸ ਵੈਰੀ ਸੈਡ ਟੂ ਹੇਅਰ ਜੀ ਇਹਨਾਂ ਦੇ ਅਗੇਂਸਟ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਮਹਿਲਾ ਕਮਿਸ਼ਨ ਮੰਨੀ ਉਹ ਅੱਗੇ ਵੀ ਕਹੀ ਇਹ ਇਹੋ ਜਿਹੇ ਵਾਰਦਾ ਤਾਂ ਚੰਨੀ ਸਾਹਿਬ ਆ ਚੁੱਕੇ ਆ ਇਹ ਬਾਜ਼ ਨਹੀਂ ਆਉਂਦੇ ਇਹੋ ਜਿਹੇ ਵੋਡਿੰਗਸ ਯੂਜ਼ ਕਰਨ ਲੱਗਦਾ ਮਹਿਲਾਵਾਂ ਦਾ અપਮਾਨ ਹੈ ਸਿੱਧਾ ਸਿੱਧਾ ਡਾਇਰੈਕਟ ਮਹਿਲਾਵਾਂ ਨੂੰ ਸਭ ਤੋਂ ਵੱਡੀ ਗੱਲ ਹੈ ਮਹਿਲਾ ਨੂੰ ਕੋਲ ਖੜੇ ਕਰਕੇ ਮਹਿਲਾ ਬਾਰੇ ਟਿੱਪਣੀ ਕਰ ਰਹੇ ਹੋ ਤੁਸੀਂ ਦੇਖੋ ਕਿੱਡੀ ਮਾੜੀ ਗੱਲ ਹੈ ਜੀ ਇਹ ਇੱਕ ਪਾਸੇ ਤਾਂ ਆਪਣਾ ਰਾਜਾ ਜੀ ਵੋਟ ਮੰਗ ਰਹੇ ਆ ਕਿ ਇਹ ਇਥੋਂ ਦੀ ਪਹਿਲੀ ਮਹਿਲਾ ਕੈਂਡੀਡੇਟ ਖੜੀ ਹੋਈ ਹੈ ਸਾਨੂੰ ਵੋਟਾਂ ਦੇਓ ਤੇ ਦੂਜੇ ਪਾਸੇ ਆਹ ਉਹਨਾਂ ਮਹਿਲਾ ਨੂੰ ਨਾਮ ਨਿਕੀ ਦੇਈ ਜਾਂਦੇ ਆ ਮੈਂ ਤਾਂ ਬੜਾ ਹਰਾਨ ਆ ਜੀ ਇਹਨਾਂ ਦੀ ਟਿੱਪਣੀ ਸੁਣ ਕੇ ਕਮਾਲ ਹੀ ਹੋ ਗਈ ਇੱਕ ਸਟੇਟ ਨੂੰ ਰਿਪਰੈਜ਼ੈਂਟ ਕੀਤਾ ਇਹਨਾਂ ਨੇ सीएम रहे आ मतलब कि जय श्री राम भाई गुरु जी का खल्सा भाई गुरु जी की फड़ दे अह चरणजीत सिंह चन्नी سابقا मुख्यमंत्री पंजाब ਦੇ ਕੰਨੀਓ ਜਿਹੜੀ ਗਿੱਧਰਵਾੜ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਗਈ ਉਹ ਸਟੇਟਮੈਂਟ ਉਹਨਾਂ ਦੀ ਨਹੀਂ ਪੂਰੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਦਰਸਾਉਂਦੀ ਹੈ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੀ 1.8 ਕਰੋੜ ਮਹਿਲਾਵਾਂ ਆ ਉਹਦਾ ਅਪਮਾਨ ਕੀਤਾ ਬ੍ਰਾਹਮਣਾ ਦਾ ਅਪਮਾਨ ਕੀਤਾ ਜੱਟਾਂ ਦਾ ਅਪਮਾਨ ਕੀਤਾ ਇੱਥੋਂ ਪਤਾ ਚੱਲਦਾ ਹੈ ਕਿ ਚਰਨਜੀਤ ਚੰਨੀ ਕਿਸ ਲੈਵਲ ਦੇ ਆਪਣੇ ਰਾਜਨੀਤੀ ਕਰਦੇ ਨੇ ਉਹਨਾਂ ਦੇ ਦਿਮਾਗ ਦੇ ਅੰਦਰ ਫਿਰਕਾਪ੍ਰਸਤੀ ਅਤੇ ਜਾਤੀਵਾਦ ਕਿਸ ਤਰੀਕੇ ਨਾਲ ਭਰਿਆ ਹੋਇਆ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਲੋਕ ਅਵੇਰ ਹੋ ਚੁੱਕੇ ਨੇ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਜੇ ਤੁਹਾਡੇ ਦਿਲ ਦੇ ਅੰਦਰ ਇੰਨਾ ਜ਼ਹਿਰ ਮਹਿਲਾਵਾਂ ਲਈ ਜੱਟਾਂ ਲਈ ਪੜਦਾਂ ਦੇ ਲਈ ਹੈ ਤਾਂ ਤੁਸੀਂ ਪੰਜਾਬ ਦਾ ਵਿਨਾਸ਼ ਕਰੋਗੇ ਤੁਸੀਂ ਵਿਕਾਸ ਨਹੀਂ ਕਰੋਗੇ ਪੰਜਾਬ ਦੀ ਜਨਤਾ ਤੁਹਾਡੇ ਤੋਂ ਸਵਾਲ ਮੰ ਜਵਾਬ ਮੰਗਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਦਾ ਖੰਡਨ ਕਰੋ ਮਾਫੀ ਮੰਗੋ ਆਦਰਵਾਇਜ਼ ਸੋਡਾ ਕਰਾਵ ਕੀਤਾ ਜਾਊਗਾ ਤੁਹਾਡਾ ਵਿਰੋਧ ਕੀਤਾ ਜਾਊਗਾ ਤੇ ਮੇਰੀ ਅਪੀਲ ਪੰਜਾਬ ਦੇ ਸਮੂਹ ਜਨਤਾ ਨੂੰ ਹੈ ਕਿ ਜਿਹੜੀਆਂ ਆਉਣ ਵਾਲੀਆਂ ਚਾਰ ਬਾਈ ਇਲੈਕਸ਼ਨਾਂ ਨੇ ਇਹ ਚਰਨਜੀਤ ਚੰਨੀ ਦਾ ਸਟੇਟਮੈਂਟ ਆਪ ਦੇ ਨਾਲ ਜੋੜ ਕੇ ਦੇਖੋ ਮਹਿਲਾਵਾਂ ਜੋੜ ਕੇ ਦੇਖੋ ਇਹ ਮਹਿਲਾਵਾਂ ਦਾ ਸਨਮਾਨ ਨਹੀਂ ਕਰਦੇ ਇਹ ਜੱਟਾਂ ਦਾ ਸਨਮਾਨ ਨਹੀਂ ਕਰਦੇ ਇਹ ਹਿੰਦੂਆਂ ਦਾ ਸਨਮਾਨ ਨਹੀਂ ਕਰਦੇ ਇਹ ਬ੍ਰਾਹਮਣਾਂ ਦਾ ਸਨਮਾਨ ਨਹੀਂ ਕਰਦੇ ਇਹ ਉਹਨਾਂ ਦਾ ਅਪਮਾਨ ਕਰਦੇ ਨੇ ਬਹੁਤ ਬਹੁਤ ਧੰਨਵਾਦ